Gurdaspur ਵਿਖੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਕੀਤੀ ਅਦਾ, ਜੰਮੂ ਕਟਰਾ ਐਕਸਪ੍ਰੈਸ ਹਾਈਵੇ ਤੇ ਵੀ ਦਿੱਤਾ ਬਿਆਨ। ਅਠੱਤਰਵੇਂ ਆਜ਼ਾਦੀ ਦਿਹਾੜੇ ਮੌਕੇ Gurdaspur ਦੇ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਖੇਡ ਸਟੇਡੀਅਮ ਵਿਖੇ ਕਰਵਾਏ ਗਏ ਜ਼ਿਲ੍ਹਾ ਪੱਧਰੀ ਸਮਾਗਮ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਅਤੇ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਵੀ ਗਿਣਵਾਈਆਂ।
ਇਹਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਅ, ਭਗਤ ਸਿੰਘ ਮਾਨ ਲਗਾਤਾਰ ਕੰਮ ਕਰ ਰਹੇ ਆ। ਸੋ ਅੱਜ ਆਜ਼ਾਦੀ ਦਾ ਦਿਹਾੜਾ ਬੜਾ ਪਵਿੱਤਰ ਦਿਹਾੜਾ, ਬੜਾ ਸਾਡਾ ਸਾਨਾ ਮੱਤਾ ਦਿਹਾੜਾ। ਮੈਂ ਸਮੁੱਚੇ ਪੰਜਾਬੀਆਂ ਨੂੰ ਤੇ Gurdaspur ਵਾਸੀਆਂ ਨੂੰ ਖਾਸ ਕਰਕੇ ਜਿਹੜੇ ਆ ਇਸ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
Gurdaspur ਵਾਸੀਆਂ ਨੂੰ ਅਤੇ ਵਿਕਾਸ ਕਰਦੇ ਹੋ ਕੀ ਕੀ ਦਿੱਤਾ ਜਾ ਰਿਹਾ ਹੈਗਾ?
ਅ, ਮੈਂ ਭਾਸ਼ਣ 'ਚ ਵੀ ਕਿਹਾ ਆ ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਪ੍ਰੋਜੈਕਟ Gurdaspur ਦੇ ਲਈ ਮਾਨਯੋਗ ਮੁੱਖ ਮੰਤਰੀ ਵੱਲੋਂ ਅ, ਤਿਆਰ ਕੀਤੇ ਜਾ ਰਹੇ ਆ। ਮੈਨੂੰ ਲੱਗਦਾ ਵੀ ਬੜੇ ਇਤਿਹਾਸਕ ਪ੍ਰੋਜੈਕਟ ਹੋਣਗੇ ਪੰਜਾਬ ਅ, Gurdaspur.
ਜੰਮੂ ਜੰਮੂ ਕਟਰਾ ਐਕਸਪ੍ਰੈਸ ਵੇ ਜਿਹੜਾ ਹੈਗਾ ਵਾ, ਉਹਦਾ ਜਿਹੜਾ ਰਿੜਕਾ ਵੀ ਅੜਿਆ ਹੋਇਆ, ਉਹਨੂੰ ਕੀ ਕਹਿਣਾ ਚਾਹੋਗੇ?
ਨਹੀਂ, ਮੇਰਾ ਖਿਆਲ ਹੈ ਕੁਝ ਇੱਕ ਥਾਵਾਂ ਤੇ ਆ, ਉਹਨੂੰ ਸ਼ਾਰਟ ਆਊਟ ਕਰਾਂਗੇ ਮਸਲੇ ਨੂੰ, ਕਿਉਂਕਿ ਉਹ ਜ਼ਰੂਰੀ ਹੈ ਬਣਨਾ।
ਹੱਥ ਉੱਪਰ ਲਾਏ।
ਪਰ ਕਿਸਾਨਾਂ ਨੂੰ ਉਹਨਾਂ ਦੀਆਂ ਅ, ਜ਼ਮੀਨਾਂ ਦੇ ਵਾਜਬ ਰ- ਰੇਟ ਮਿਲ ਜਾਣ, ਮੈਨੂੰ ਲੱਗਦਾ ਨਹੀਂ ਕੋਈ ਸਮੱਸਿਆ। ਸਰਕਾਰ ਲਗਾਤਾਰ ਉਹ 'ਤੇ ਪਹਿਲ ਕਦਮੀ ਕਰ ਰਹੀ ਹੈ।
ਧੰਨਵਾਦ।